ਸਤਿ ਸ਼੍ਰੀ ਅਕਾਲ ਜੀ, America News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਗੁਰਦੁਆਰਾ ਦਸ਼ਮੇਸ਼ ਦਰਬਾਰ ਪਹੁੰਚੇ ਕਾਂਗਰਸਮੈਨ ਜੋਸ਼ ਗੋਥਾਈਮਰ, ਨਿਊ ਜਰਸੀ ਦੇ ਗਵਰਨਰ ਲਈ ਲੜ ਰਹੇ ਨੇ ਚੋਣਾਂ। ਠੱਪ ਹੋਇਆ ਰੀਅਲ ਐਸਟੇਟ ਸੈਕਟਰ, ਨਵੇਂ ਘਰਾਂ ਨੂੰ ਨਹੀਂ ਮਿਲ ਰਹੇ ਖਰੀਦਦਾਰ। ਭਾਰਤ ਪਹੁੰਚੇ ਉਪ ਰਾਸ਼ਟਰਪਤੀ jd vance, ਵਪਾਰ ਸਮਝੌਤੇ ਤੇ ਸਹਿਮਤੀ ਦੇ ਦਿੱਤੇ ਸੰਕੇਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਗੁਰਦੁਆਰਾ ਸ੍ਰੀ ਦਸ਼ਮੇਸ਼ ਦਰਬਾਰ ਨਿਊ ਜਰਸੀ ਵਿਖੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਪਹੁੰਚਦੀ ਹੈ ਤੇ ਬੀਤੇ ਦਿਨੀ ਉੱਥੇ ਖਾਲਸਾ ਸਾਜਨਾ ਦਿਵਸ ਵੀ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸੇ ਹੀ ਦੌਰਾਨ ਸ੍ਰੀ ਦਸ਼ਮੇਸ਼ ਦਰਬਾਰ ਵਿਖੇ ਮਾਨਯੋਗ ਕਾਂਗਰਸਮੈਨ ਜੋਸ਼ ਗੋਥਾਈਮਰ ਪਹੁੰਚੇ ਹੋਏ ਸਨ, ਜੋ ਨਿਊ ਜਰਸੀ ਦੇ ਗਵਰਨਰ ਲਈ ਚੋਣ ਲੜ ਰਹੇ ਨੇ। ਇਸੇ ਹੀ ਦੌਰਾਨ ਉਹਨਾਂ ਨੇ ਸਿੱਖ ਭਾਈਚਾਰੇ ਨੂੰ ਦਰਪੇਸ਼ ਆ ਰਹੀਆਂ ਸਮੱਸਿਆਵਾਂ ਬਾਰੇ ਵੀ ਗੱਲਬਾਤ ਕੀਤੀ। ਪਿਛਲੇ ਸਾਲ ਸੰਘੀ ਚੋਣਾਂ ਤੋਂ ਬਾਅਦ ਇਸ ਸਾਲ ਨਿਊ ਜਰਸੀ ਰਾਜ ਦੇ ਵਿੱਚ ਗਵਰਨਰ ਚੋਣ ਲਈ ਰਾਜਨੀਤਿਕ ਜੰਗ ਗਰਮ ਹੈ। ਇਸ ਸਾਲ ਨਵੰਬਰ 'ਚ ਹੋਣ ਵਾਲੀਆਂ ਚੋਣਾਂ ਦੇ ਨਾਲ ਪੂਲ 'ਚ ਸ਼ਾਮਿਲ 6 ਉਮੀਦਵਾਰ ਵੱਖ-ਵੱਖ ਭਾਈਚਾਰੇ ਦੇ ਮੈਂਬਰਾਂ ਨਾਲ ਮੁਲਾਕਾਤ ਕਰ ਰਹੇ ਨੇ ਅਤੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਤਾਂ ਜੋ ਉਹਨਾਂ ਦਾ ਏਜੰਡਾ ਪੇਸ਼ ਕੀਤਾ ਜਾ ਸਕੇ ਕਿ ਜੇਕਰ ਉਹ ਗਵਰਨਰ ਬਣਦੇ ਨੇ ਤਾਂ ਨਿਵਾਸੀਆਂ ਨੂੰ ਦਰਪੇਸ਼ ਮੁੱਖ ਮੁੱਦਿਆਂ ਨੂੰ ਕਿਵੇਂ ਹੱਲ ਕਰਨਾ ਹੈ। ਸਿੱਖ ਯੂਥ ਅਲਾਇੰਸ ਦੇ ਪ੍ਰਤੀਨਿਧੀਆਂ ਤੇ ਮਾਨਯੋਗ ਕਾਂਗਰਸਮੈਨ ਜੋਸ਼ ਗੋਥਾਈਮਰ ਤੇ ਸ੍ਰੀ ਦਸ਼ਮੇਸ਼ ਦਰਬਾਰ ਪ੍ਰਬੰਧਨ ਵਿਚਾਲੇ ਗੁਰਦੁਆਰਾ ਦਸ਼ਮੇਸ਼ ਦਰਬਾਰ ਵਿਖੇ ਇੱਕ ਮੀਟਿੰਗ ਹੋਈ ਤੇ ਉਸ ਮੀਟਿੰਗ ਦੇ ਵਿੱਚ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਮੁੱਖ ਮੁੱਦਿਆਂ ਤੇ ਚਰਚਾ ਕੀਤੀ ਗਈ। ਅਜਿਹੀ ਹੀ ਇੱਕ ਮਹੱਤਵਪੂਰਨ ਚਰਚਾ ਸੰਘੀ ਪੱਧਰ ਤੇ ਸਿੱਖ ਵਿਰੋਧੀ ਨਫ਼ਰਤ ਦੀ ਪਰਿਭਾਸ਼ਾ ਸਥਾਪਿਤ ਕਰਨ ਤੇ ਹੋਈ। ਵਰਤਮਾਨ 'ਚ ਸਿੱਖ ਯੂਥ ਅਲਾਇੰਸ ਦੁਆਰਾ ਸਿੱਖ ਵਿਰੋਧੀ ਨਫ਼ਰਤ ਨੂੰ ਪਰਿਭਾਸ਼ਿਤ ਕਰਨ, ਰਾਜ ਅਤੇ ਸਥਾਨਕ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਸਿਖਲਾਈ ਮੋਡਿਊਲ ਪ੍ਰਦਾਨ ਕਰਨ ਅਤੇ ਰਿਪੋਰਟਿੰਗ ਤੇ ਜਵਾਬੀ ਰਣਨੀਤੀਆਂ ਨਾਲ ਅੰਤਰਰਾਸ਼ਟਰੀ ਦਮਨ ਨਾਲ ਨਜਿੱਠਣ ਲਈ ਕਈ ਹੋਰ ਪ੍ਰਬੰਧਾਂ ਦੇ ਨਾਲ-ਨਾਲ ਇੱਕ ਬਿੱਲ ਐਨਜੀ ਅਸੈਂਬਲੀ ਅਤੇ ਸੈਨੇਟ 'ਚ ਪੇਸ਼ ਕੀਤਾ ਗਿਆ ਹੈ। ਬਿੱਲ ਨੂੰ ਪਹਿਲਾਂ ਹੀ ਅਸੈਂਬਲੀ 'ਚ 43 ਕਾਨੂੰਨ ਸਾਜ਼ਾਂ ਅਤੇ ਸੈਨੇਟ 'ਚ 17 ਕਾਨੂੰਨ ਸਾਜ਼ਾਂ ਦਾ ਦੋ ਪੱਖੀ ਸਮਰਥਨ ਪ੍ਰਾਪਤ ਹੋ ਚੁੱਕਿਆ ਹੈ। ਇਹ ਬਿੱਲ ਮਾਨਯੋਗ ਕਾਂਗਰਸਮੈਨ ਦੇ ਧਿਆਨ 'ਚ ਲਿਆਂਦਾ ਗਿਆ ਹੈ ਅਤੇ ਚਰਚਾ ਦੌਰਾਨ ਉਹ ਸੰਘੀ ਪੱਧਰ ਤੇ ਸਿੱਖ ਵਿਰੋਧੀ ਨਫ਼ਰਤ ਪਰਿਭਾਸ਼ਾ ਬਿੱਲ ਨੂੰ ਸਮਰਥਨ ਦੇਣ ਤੇ ਆਉਣ ਵਾਲੇ ਦਿਨਾਂ ਵਿੱਚ ਅਮਰੀਕੀ ਸਦਨ 'ਚ ਇੱਕ ਬਿੱਲ ਪੇਸ਼ ਕਰਨ ਲਈ ਸਹਿਮਤ ਹੋਏ ਨੇ। ਵਰਤਮਾਨ 'ਚ ਅਮਰੀਕਾ 'ਚ ਸਿੱਖ ਵਿਰੋਧੀ ਨਫ਼ਰਤ ਦੀ ਕੋਈ ਮਿਆਰੀ ਪਰਿਭਾਸ਼ਾ ਨਹੀਂ ਹੈ। ਇਸ ਲਈ ਸਿੱਖ ਯੂਥ ਅਲਾਇੰਸ ਦੁਆਰਾ ਤਿਆਰ ਕੀਤਾ ਗਿਆ ਬਿੱਲ ਨਿਊ ਜਰਸੀ 'ਚ ਪਰਿਭਾਸ਼ਾ ਸਥਾਪਿਤ ਕਰਨ ਦਾ ਉਦੇਸ਼ ਰੱਖਦਾ ਹੈ। ਇਹ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਸਿੱਖ ਵਿਰੋਧੀ ਨਫ਼ਰਤ ਦੇ ਮਾਮਲਿਆਂ ਦਾ ਸਹੀ ਢੰਗ ਨਾਲ ਮੁਲਾਂਕਣ ਕਰਨ ਤੇ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਅਜਿਹੇ ਮਾਮਲਿਆਂ ਤੇ ਕਾਰਵਾਈ ਕਰਨ ਬਾਰੇ ਵਿਚਾਰ ਕਰਨ ਲਈ ਸਿੱਖ ਪਛਾਣ ਵਿਸ਼ੇਸ਼ਤਾਵਾਂ ਤੇ ਸਿਖਲਾਈ ਦੇਣ 'ਚ ਮਦਦ ਕਰੇਗਾ। ਬੀਤੇ ਦਿਨ ਗੁਰਦੁਆਰਾ ਸ੍ਰੀ ਦਸ਼ਮੇਸ਼ ਦਰਬਾਰ ਵਿਖੇ ਪਹੁੰਚੇ ਮਾਨਯੋਗ ਕਾਂਗਰਸਮੈਨ ਜੋਸ਼ ਗੋਥਾਈਮਰ ਨੇ ਨਾ ਕੇਵਲ ਵੱਖ-ਵੱਖ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ, ਬਲਕਿ ਨਤਮਸਤਕ ਹੋ ਕੇ ਗੁਰੂ ਘਰ ਦਾ ਲੰਗਰ ਵੀ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਛਕਿਆ। ਜ਼ਿਕਰ ਖਾਸ ਹੈ ਕਿ ਮਾਨਯੋਗ ਕਾਂਗਰਸਮੈਨ ਜੋਸ਼ ਗੋਥਾਈਮਰ ਨਿਊ ਜਰਸੀ ਦੇ ਗਵਰਨਰ ਵਾਸਤੇ ਚੋਣ ਲੜ ਰਹੇ ਨੇ ਤੇ ਇਸ ਮੌਕੇ ਸਿੱਖ ਭਾਈਚਾਰੇ ਤੋਂ ਉਹਨਾਂ ਨੂੰ ਭਰਵੇਂ ਸਮਰਥਨ ਦੀ ਉਮੀਦ ਹੈ।
ਅਮਰੀਕਾ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਰੀਅਲ ਐਸਟੇਟ ਸੈਕਟਰ ਵੱਡਾ ਮੁੱਦਾ ਬਣਦਾ ਜਾ ਰਿਹਾ ਹੈ ਤੇ ਹੁਣ ਫਲੋਰੀਡਾ ਦੇ ਵਿੱਚ ਵੀ ਰੀਅਲ ਐਸਟੇਟ ਸੈਕਟਰ ਠੱਪ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ। ਇੱਥੋਂ ਤੱਕ ਕਿ ਨਵੇਂ ਘਰਾਂ ਨੂੰ ਖਰੀਦਦਾਰ ਵੀ ਨਹੀਂ ਮਿਲ ਪਾ ਰਹੇ। ਫਲੋਰੀਡਾ ਦੇ ਕਈ ਸ਼ਹਿਰਾਂ 'ਚ ਇਨ੍ਹੀਂ ਦਿਨੀਂ ਰੀਅਲ ਐਸਟੇਟ ਬਾਜ਼ਾਰ 'ਚ ਸ਼ਾਂਤੀ ਛਾਈ ਹੋਈ ਹੈ। ਇੱਕ ਅਜਿਹਾ ਇਲਾਕਾ ਜੋ ਕਦੇ ਤੇਜ਼ੀ ਨਾਲ ਵਿਕਣ ਵਾਲੇ ਘਰਾਂ ਤੇ ਉੱਚੀਆਂ ਕੀਮਤਾਂ ਲਈ ਜਾਣਿਆ ਜਾਂਦਾ ਸੀ, ਹੁਣ ਉੱਥੇ ਸੈਂਕੜੇ ਨਵੇਂ ਘਰ ਖਾਲੀ ਪਏ ਨੇ। ਇਸ ਦੌਰਾਨ ਇੱਕ ਰਿਪੋਰਟਰ ਇਹਨਾਂ ਨਵੇਂ ਘਰਾਂ ਦੀ ਕਲੋਨੀ 'ਚ ਗਿਆ, ਜਿੱਥੇ ਜਾ ਕੇ ਉਹਨੇ ਵੇਖਿਆ ਕਿ ਇਹ ਸਾਰੇ ਘਰ ਖਾਲੀ ਪਏ ਹੋਏ ਨੇ ਤੇ ਇਹਨਾਂ ਨੂੰ ਖਰੀਦਣ ਵਾਲਾ ਕੋਈ ਵੀ ਨਹੀਂ। ਰੀਅਲ ਐਸਟੇਟ ਮਾਹਰਾਂ ਦਾ ਕਹਿਣਾ ਹੈ ਕਿ ਇਹ ਸਥਿਤੀ 2007 ਦੇ ਹਾਊਸਿੰਗ ਕ੍ਰੈਸ਼ ਦੀ ਯਾਦ ਦਿਵਾਉਂਦੀ ਹੈ। ਉਸ ਸਮੇਂ ਦੌਰਾਨ ਫਲੋਰੀਡਾ 'ਚ ਘਰਾਂ ਦੀਆਂ ਕੀਮਤਾਂ 'ਚ 50% ਤੱਕ ਦੀ ਗਿਰਾਵਟ ਆਈ ਸੀ। ਹੁਣ ਇੱਕ ਵਾਰ ਫਿਰ ਉਹੀ ਮਾਹੌਲ ਬਣਦਾ ਜਾ ਰਿਹਾ ਹੈ। ਇਹਨਾਂ ਘਰਾਂ ਦੀਆਂ ਕੀਮਤਾਂ ਤਾਂ ਜਾਇਜ਼ ਨੇ, ਪਰ ਇਹਨਾਂ ਨੂੰ ਕੋਈ ਖਰੀਦਣ ਵਾਲਾ ਨਹੀਂ ਹੈ। 3 ਲੱਖ ਡਾਲਰ ਤੋਂ 3.5 ਲੱਖ ਡਾਲਰ ਦੀ ਰੇਂਜ ਵਾਲੇ ਨਵੇਂ ਘਰ ਵੀ ਆਪਣੇ ਖਰੀਦਦਾਰਾਂ ਦੀ ਉਡੀਕ ਦੇ ਵਿੱਚ ਨੇ। ਟੈਂਪਾ, ਸੇਂਟ ਪੀਟ, ਸਾਰਾਸੋਟਾ, ਬ੍ਰੈਂਡੇਟਨ, ਨੇਪਲਸ, ਪਾਮ ਬੇ ਅਤੇ ਪੋਰਟ ਸੇਂਟ ਲੂਸੀ ਵਰਗੇ ਸ਼ਹਿਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਇੱਥੇ ਘਰ ਨਹੀਂ ਵਿਕ ਰਹੇ ਤੇ ਕੀਮਤਾਂ ਹੌਲੀ-ਹੌਲੀ ਘਟਦੀਆਂ ਜਾ ਰਹੀਆਂ ਨੇ। ਮਿਆਮੀ ਵਰਗੇ ਵੱਡੇ ਸ਼ਹਿਰਾਂ 'ਚ ਵੀ ਰੀਅਲ ਐਸਟੇਟ ਆਪਣੀ ਚਮਕ ਗਵਾ ਰਿਹਾ ਹੈ। ਕੋਰੋਨਾ ਮਹਾਮਾਰੀ ਦੌਰਾਨ ਰੀਅਲ ਐਸਟੇਟ 'ਚ ਤੇਜ਼ੀ ਨਾਲ ਉਛਾਲ ਆਇਆ ਸੀ। ਲੋਕਾਂ ਨੇ ਮਹਿੰਗੀਆਂ ਕੀਮਤਾਂ ਤੇ ਘਰ ਖਰੀਦੇ, ਪਰ ਹੁਣ ਜਦੋਂ ਵਿਆਜ ਦਰਾਂ ਕਾਫੀ ਵੱਧ ਗਈਆਂ ਨੇ ਤਾਂ ਲੋਕਾਂ ਦੀ ਆਮਦਨ ਸੀਮਿਤ ਹੈ। ਇਸ ਕਾਰਨ ਲੋਕਾਂ ਨੂੰ ਘਰ ਖਰੀਦਣਾ ਔਖਾ ਹੋ ਗਿਆ ਹੈ। ਸਥਾਨਕ ਖਰੀਦਦਾਰ ਇਹਨਾਂ ਕੀਮਤਾਂ ਤੇ ਘਰ ਖਰੀਦਣ 'ਚ ਦਿਲਚਸਪੀ ਨਹੀਂ ਵਿਖਾ ਰਹੇ। ਮਾਹਰਾਂ ਦਾ ਮੰਨਣਾ ਹੈ ਕਿ ਜੇਕਰ ਇਹ ਰੁਝਾਨ ਜਾਰੀ ਰਿਹਾ ਤਾਂ 2025 'ਚ ਫਲੋਰੀਡਾ ਦਾ ਹਾਊਸਿੰਗ ਬਾਜ਼ਾਰ 'ਚ ਹਾਲਾਤ ਹੋਰ ਵੀ ਖਰਾਬ ਹੋ ਸਕਦੇ ਨੇ। ਜਿਨ੍ਹਾਂ ਲੋਕਾਂ ਨੇ ਨਿਵੇਸ਼ ਦੇ ਉਦੇਸ਼ਾਂ ਲਈ ਘਰ ਖਰੀਦੇ ਨੇ ਜਾਂ ਹੁਣ ਉਹਨਾਂ ਨੂੰ ਵੇਚਣਾ ਚਾਹੁੰਦੇ ਨੇ, ਉਹਨਾਂ ਨੂੰ ਨੁਕਸਾਨ ਚੁੱਕਣਾ ਪੈ ਸਕਦਾ ਹੈ। ਇਸ ਲਈ ਫਲੋਰੀਡਾ 'ਚ ਘਰ ਵੇਚਣ ਬਾਰੇ ਸੋਚ ਰਹੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਅਮਰੀਕਾ ਦੇ ਉਪ ਰਾਸ਼ਟਰਪਤੀ jd vance ਆਪਣੀ ਧਰਮਪਤਨੀ ਊਸ਼ਾ ਵੈਂਸ ਦੇ ਨਾਲ ਭਾਰਤ ਦੇ ਦੌਰੇ ਦੇ ਉੱਤੇ ਨੇ ਤੇ ਬੀਤੇ ਕੱਲ ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਡਿਨਰ ਵੀ ਕੀਤਾ ਗਿਆ। ਅਜਿਹੇ ਦੇ ਵਿੱਚ ਉਹਨਾਂ ਨੇ ਅੱਜ ਭਾਰਤ ਦੇ ਨਾਲ ਆਪਣੇ ਵਪਾਰ ਸਮਝੌਤਿਆਂ ਬਾਰੇ ਸੰਕੇਤ ਜ਼ਾਹਰ ਕੀਤੇ ਨੇ। ਉਹਨਾਂ ਨੇ ਕਿਹਾ ਹੈ ਕਿ ਅਮਰੀਕਾ ਤੇ ਭਾਰਤ ਸਾਂਝੀਆਂ ਤਰਜੀਹਾਂ ਤੇ ਬਣੇ ਵਪਾਰ ਸਮਝੌਤੇ ਤੇ ਸਖਤ ਮਿਹਨਤ ਕਰ ਰਹੇ ਨੇ ਤੇ ਉਹਨਾਂ ਨੇ ਇਹ ਐਲਾਨ ਕੀਤਾ ਹੈ ਤੇ ਖੁਸ਼ੀ ਜ਼ਾਹਰ ਕੀਤੀ ਹੈ ਕਿ ਆਪਣੀਆਂ ਵਪਾਰਕ ਗੱਲਬਾਤਾਂ ਲਈ ਸੰਦਰਭ ਦੀਆਂ ਸ਼ਰਤਾਂ ਨੂੰ ਅਧਿਕਾਰਿਤ ਤੌਰ ਤੇ ਅੰਤਿਮ ਰੂਪ ਅਮਰੀਕਾ ਤੇ ਭਾਰਤ ਦੇ ਵੱਲੋਂ ਦੇ ਦਿੱਤਾ ਗਿਆ ਹੈ ਤੇ ਇਹ ਸਮਝੌਤਾ ਦੋਵਾਂ ਦੇਸ਼ਾਂ ਵਿਚਾਲੇ ਇੱਕ ਅੰਤਿਮ ਸੌਦੇ ਵੱਲ ਮਹੱਤਵਪੂਰਨ ਕਦਮ ਵੀ ਦੱਸਿਆ ਜਾ ਰਿਹਾ ਹੈ।
When President Trump and Prime Minister Modi announced in February that our countries aim to more than double our bilateral trade to $500 billion by the end of the decade, I know that both of them meant it. And I'm encouraged by everything our nations are doing to get us there. As many of you are aware, both of our governments are hard at work on a trade agreement built on shared priorities, like creating new jobs, building durable supply chains, and achieving prosperity for our workers. In our meeting yesterday, Prime Minister Modi and I made very good progress on all of those points. And we are especially excited to formally announce that America and India have officially finalized the terms of reference for the trade negotiation. I think this is a vital step. Thank you.
I believe this is a vital step toward realizing President Trump's and Prime Minister Modi's vision because it sets a roadmap toward a final deal between our nations. I believe there is much that America and India can accomplish together.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।